ਨਾ ਨਾ ਮੇਰੀ ਭੈਣ, ਹੁਣ ਮੇਰਾ ਡੈਡੀ ਵੀ ਵਗ ਗਿਆ ਜੀ, ਮੈਂ ਤਾਂ ਕੰਦਾ ਖਾ ਜਾਣੀ ਸੀ ਜੀ।
ਚੱਲ ਕੋਈ ਨਾ ਬਾਈ, ਹੌਸਲਾ ਰੱਖ, ਕੋਈ ਨਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਖੜੇ ਆ ਪਾਤੜਾਂ ਮੰਡੀ। ਪਾਤੜਾਂ ਮੰਡੀ ਦੇ ਨਾਲ ਬਿਲਕੁਲ ਪਿੰਡ ਆ ਨਿਆਲ, ਤੇ ਉੱਥੇ ਤੁਸੀਂ ਪਿਛਲੇ ਦਿਨ ਇੱਕ ਵੀਡੀਓ ਬਹੁਤ ਵਾਇਰਲ ਹੋਈ ਦੇਖਿਓ ਨਾ, ਦੋ ਮੁੰਡੇ ਟਰੱਕ ਡਰਾਈਵਰ ਹੁੰਦੇ ਨੇ ਤੇ ਮਾਲਕ ਵੱਲੋਂ ਉਹਨਾਂ ਨੂੰ ਇੰਨਾ ਕੁੱਟਿਆ ਜਾਂਦਾ, ਜਲੀਲ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਦੋਨੇ ਜਾਣੇ ਇਕੱਠੇ ਲਾਈਵ ਹੋ ਕੇ ਵੀਡੀਓ ਪਾਉਂਦੇ ਨੇ ਤੇ ਉਸ ਤੋਂ ਬਾਅਦ ਆਪਣੀ ਸੁਸਾਈਡ ਕਰ ਲੈਂਦੇ ਨੇ। ਤੇ ਪਿੱਛੇ ਤੁਸੀਂ ਧਰਨਾ ਲੱਗਿਆ ਦੇਖ ਰਹੇ ਹੋ ਤੇ ਆਪਣੇ ਨਾਲ ਬਾਈ, ਬਾਈ ਕੀ ਨਾਮ ਹੈ ਤੁਹਾਡਾ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਆ।
ਸਤਿ ਸ਼੍ਰੀ ਅਕਾਲ।
ਤੁਹਾਡਾ ਇੱਥੇ ਆਏ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਬਾਈ, ਤੁਸੀਂ ਤੁਹਾਡੇ ਬਾਈ ਜਿਹੜੇ ਹੋਈ ਹੈ ਡੈਥ, ਤੁਹਾਡੇ ਕੀ ਲੱਗਦੇ ਸੀ?
ਆਪਣੇ ਕਵੀ ਜੀ ਗਵਾਂਢੀ ਨੇ, ਚਾਚੇ ਲੱਗਦੇ ਨੇ ਜੀ।
ਅੱਛਾ, ਸਾਰੀ ਸਾਨੂੰ ਘਟਨਾ ਦੱਸੋ, ਕੀ ਗੱਲ ਹੋਈ ਸੀ, ਕਿਉਂ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ?
ਸਾਰੀ ਘਟਨਾ ਐਵੇਂ ਆ ਬਾਈ ਜੀ, ਅੱਜ ਤੋਂ 15 ਦਿਨ ਪਹਿਲਾਂ ਕਹਿਣਾ ਇਹ ਆਪਣੇ ਪਾਤੜਾਂ ਦਾ ਹਰਿਆਊ ਦਾ ਕਹਿਣਾ ਆਪਣਾ ਪੁਲਿਸ ਦੇ ਵਿੱਚ ਆ ਲਖਵਿੰਦਰ ਸਿੰਘ।
ਅੱਛਾ।
ਉਹਦੇ ਕੋਲ ਬਾਈ ਜੀ 2 ਟਰੱਕ ਨੇ।
ਅੱਛਾ।
15 ਦਿਨ ਪਹਿਲਾਂ ਹੀ ਇਹ ਉਹਦੇ ਟਰੱਕ ਤੇ ਕਹਿਣਾ ਪਹਿਲਾਂ ਹੀ ਗੇੜਾ ਲਾਣ ਗਏ ਨੇ।
ਇਹ ਅੱਛਾ, ਪਹਿਲਾਂ ਕਿਸੇ ਹੋਰ ਦੇ ਟਰੱਕ ਚਲਾਉਂਦੇ ਸੀ?
ਹਾਂਜੀ, ਪਹਿਲਾਂ ਕਿਸੇ ਹੋਰ ਚਲਾਉਂਦੇ ਤੇ ਪਹਿਲੇ ਹੀ ਗੇੜਾ ਲਾਉਣ ਗਏ ਨੇ ਜੀ ਇਹ ਗੁਜਰਾਤ।
ਅੱਛਾ, ਪਹਿਲਾ ਗੇੜਾ ਉਹ ਬੰਦੇ ਦੇ ਲਾਉਣ ਗਏ ਆ। ਹੂੰ
ਇਹ ਗੇੜਾ ਲਾ ਕੇ ਬਾਈ ਜੀ ਉਧਰੋਂ ਪਿਆਜ਼ ਭਰ ਕੇ ਆਏ ਨੇ। ਇਹਨਾਂ ਨੇ ਪਿਆਜ਼ ਜਲੰਧਰ ਖਾਲੀ ਕਰਨੇ ਤੇ ਜਲੰਧਰ ਖਾਲੀ ਕਰਕੇ ਪਿਆਜ਼ ਬਾਈ ਇਹਨਾਂ ਨੂੰ 20,000 ਰੁਪਈਆ ਤਾਂ ਅਕਾਊਂਟ ਦੇ ਵਿੱਚ ਪਾਤਾ ਤੇ 65,000 ਰੁਪਏ ਨੂੰ ਨਗਦ ਭਾੜਾ ਦੇਤਾ, ਕੈਸ਼ ਦੇਤਾ।
ਜੀ। ਹੂੰ ਕੈਸ਼ ਦੇਤਾ ਭਾੜਾ।
ਇਹਨਾਂ ਨੇ ਬਾਈ ਜੀ ਫਗਵਾੜੇ ਆ ਕੇ ਰੋਟੀ ਪਾਣੀ ਖਾਧਾ ਆਪਦਾ ਸ਼ਾਮ ਨੂੰ।
ਹਾਂ। ਹੂੰ
ਫਿਰ ਇਹ ਰੋਟੀ ਪਾਣੀ ਖਾ ਕੇ ਲੁਧਿਆਣੇ ਆ ਕੇ ਆਪਣਾ ਟਰਾਂਸਪੋਰਟ ਦੇ ਵਿੱਚ ਸੌਂ ਗਏ।
ਹੂੰ
ਉੱਥੇ ਬਾਈ ਜੀ ਜਦੋਂ ਇਹ ਸਵੇਰੇ 8 ਵਜੇ ਉੱਠੇ, ਕਹਣਾ 8 ਵਜੇ ਉੱਠ ਕੇ ਦੇਖਦੇ ਨੇ ਤਾਂ ਬਾਈ ਜੀ 65,000 ਰੁਪਈਆ ਚੋਰੀ ਹੋ ਜਾਂਦਾ, ਚੋਰੀ ਹੋ ਜਾਂਦਾ ਜੀ।
ਹੂੰ ਚੋਰੀ ਹੋ ਜਾਂਦਾ।
ਤੇ ਉਦੋਂ ਬਾਅਦ ਦੇ ਵਿੱਚ ਇਹ ਬਾਈ ਮਾਲਕ ਨੂੰ ਫੋਨ ਕਰਦੇ ਨੇ ਵੀ ਆਪਣੇ ਨਾਲ ਆਹ 65,000 ਰੁਪਈਆ ਚੋਰੀ ਹੋ ਗਿਆ, ਵੀ ਕਿਵੇਂ ਕਰੀਏ।
ਹੂੰ
ਮਾਲਕ ਨੇ ਬਾਈ ਜੀ ਇਹਨਾਂ ਨੂੰ ਕਹਿਤਾ ਵੀ ਤੁਸੀਂ ਗੱਡੀ ਖਾਲੀ ਲੈ ਕੇ ਪਾਤੜਾਂ ਆ ਜਾਓ।
ਹੂੰ
ਇਹ ਗੱਡੀ ਪਾਤੜਾਂ ਆ ਗਏ ਬਾਈ ਜੀ, ਮਤਲਬ 4 ਵਜੇ ਪਹੁੰਚ ਗਏ ਉਰੇ।
ਜੀ।
ਉਹਨਾਂ ਨੇ ਬਾਈ ਜੀ ਆਣ ਸਾਰ ਇਹਨਾਂ ਨੂੰ ਇੰਨਾ ਜ਼ਿਆਦਾ ਕੁੱਟਿਆ ਕਹਿਣਾ, ਇੰਨਾ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨਾਲ।
ਹੂੰ
ਇਹਨਾਂ ਨੇ ਬਾਈ ਜੀ ਕਿਸੇ ਨੂੰ ਨਹੀਂ ਦੱਸਿਆ ਵੀ ਸਾਡੇ ਨਾਲ ਕੀ ਹੋਇਆ ਕੀ ਨਾ।
ਇੰਨਾ ਜ਼ਿਆਦਾ ਕੁੱਟਮਾਰ ਕਰੀ। ਆਹ ਦੇਖ ਲਓ ਮਿੱਤਰੋ, ਇਨਸਾਨੀਅਤ ਕਿਵੇਂ ਸ਼ਰਮਸਾਰ ਹੁੰਦੀ ਆ।
ਹਾਂਜੀ ਬਾਈ ਜੀ,
65,000 ਰੁਪਈਆ, ਉਹ ਬੰਦੇ ਸੱਚੇ ਸੀ, ਜੇ ਸੱਚੇ ਹੁੰਦੇ ਤਾਂ ਮਰਦੇ ਕਿਉਂ? ਚੋਰ ਕਦੇ ਵੀ ਮਰਦਾ ਨਹੀਂ, ਕੋਈ ਚਿੱਟੇ ਵਾਲਾ ਉਹ ਕਦੇ ਵੀ ਮਰਦਾ ਨਹੀਂ, ਬੇਸ਼ਰਮ ਹੁੰਦੇ ਆ, ਚੋਰ ਵੀ ਬੇਸ਼ਰਮ ਹੁੰਦਾ, ਪਰ ਉਹ ਬੰਦੇ ਸੱਚੇ ਸੀ। ਤੇ ਅੱਛਾ, ਮੈਂ ਆਹ ਦੇਖੋ ਇਨਸਾਨੀਅਤ ਸ਼ਰਮਸਾਰ ਹੋਈ, ਬੰਦੇ ਨੂੰ ਪਸ਼ੂਆਂ ਵਾਂਗੂ ਕੁੱਟਿਆ। ਅੱਛਾ, ਦੋਨੇ ਜਣਿਆਂ ਨੇ ਫੁੱਲ ਕੁੱਟਿਆ।
ਫੁੱਲ ਕੁੱਟਿਆ ਬਾਈ ਜੀ।
ਅੱਛਾ।
ਉਹਦੇ ਕਹਿਣਾ ਹੁਣ ਤੁਸੀਂ ਦੇਖ ਲਓ ਉੱਥੇ ਡੈੱਡ ਬੋਡੀਆਂ ਪਈਆਂ ਨੇ, ਉਹਦੀ ਬਾਂਹ ਵੀ ਹੁਣ ਤੱਕ ਸੁੱਜੀ ਪਈ ਆ ਬਾਈ ਜੀ, ਆ ਟੁੱਟੇ ਹੋਈਆਂ ਨੇ ਉਹਦੀਆਂ ਉਂਗਲਾਂ।
ਹੂੰ ਹੂੰ
ਉਹ ਬਾਈ ਜੀ ਕਹਿਣਾ ਘਰੇ ਬੈਠੇ ਰਹੇ, ਘਰੋਂ ਬਾਹਰ ਨਹੀਂ ਨਿਕਲੇ 2 ਦਿਨ।
ਹੂੰ
ਉਹਨਾਂ ਨੇ ਬੇਸ਼ਰਮੀ ਬਹੁਤ ਜ਼ਿਆਦਾ ਮੰਨੀ ਬਾਈ ਜੀ।
ਹੂੰ
ਉਹਨਾਂ ਨੇ ਫਿਰ ਪਤਾ ਨਹੀਂ ਕੀ ਕਿੱਥੋਂ ਤਾਂ ਉਹ ਸਲਫਾਸ ਲਿਆਏ ਨੇ ਤੇ ਉਹ ਤੇ ਉਦੋਂ
ਨਹੀਂ, ਮੈਂ ਸੁਣਿਆ ਆਪਣੇ ਘਰੇ ਢੋਲ ਦੇ ਵਿੱਚੋਂ ਕਣਕ ਕੱਢ ਕੇ ਵੇਚ ਕੇ ਫੇਰ ਸਲਫਾਸ ਲੈ ਕੇ ਆਇਆ।
ਹਾਂਜੀ ਹਾਂਜੀ ਕਣਕ ਵੇਚ, ਹਾਂਜੀ ਕਣਕ ਵੇਚ ਕੇ ਆਏ ਨੇ। ਕਣਕ ਵੇਚ ਕੇ ਫਿਰ ਉਹ ਸਲਫਾਸ ਲੈ ਕੇ ਆਏ ਨੇ। ਜਦੋਂ ਬਾਈ ਜੀ ਉਹਨਾਂ ਨੇ ਤਕਰੀਬਨ 12:30 ਵਜੇ ਸਲਫਾਸ ਪੀਤੀ ਆ, ਆਪਣਾ ਸਾਹਮਣੇ ਹੀ ਘਰ ਆ, ਉਹਨੇ ਬਾਈ ਜੀ ਕਿਹੜਾ ਸਲਫਾਸ ਪੀ ਕੇ ਉਹ ਉੱਚੀ ਉੱਚੀ ਰੋਣ ਲੱਗ ਗਿਆ।
ਹੂੰ ਹੂੰ
ਜਦੋਂ ਅਸੀਂ ਗਏ, ਉਹਨਾਂ ਨੇ ਜਾਣ ਸਾਰ ਇੱਕ ਗੱਲ ਕਹੀ, ਕਹਿੰਦਾ ਵੀ ਕਾਲੂ ਮੇਰੇ ਆ ਦੋਏ ਫੋਨ ਸਾਂਭ ਲਾ, ਇਹਦੇ ਵਿੱਚ ਕਹਿੰਦਾ ਮੇਰੀ ਵੀਡੀਓ ਆ, ਵੀ ਮੇਰੀ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਿਓ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹੂੰ ਹੂੰ
ਅਸੀਂ ਬਾਈ ਜੀ ਉਹਨਾਂ ਨੂੰ ਚੁੱਕ ਕੇ ਪਾਤੜਾਂ ਹਸਪੀਟਲ ਦੇ ਵਿੱਚ ਲੈ ਗਏ ਸਰਕਾਰੀ 'ਚ, ਤੇ ਉਦੋਂ ਉਹ ਬੋਲਦਾ ਹੀ ਜਾ ਰਿਹਾ ਸੀਗਾ।
ਹੂੰ ਅੱਛਾ।
ਹਾਂਜੀ, ਇੱਕ ਜਣਾ ਤਾਂ ਡੈੱਡ ਸੀ, ਇੱਕ ਬੋਲਦਾ ਗਿਆ, ਤੇ ਉਦੋਂ ਬਾਅਦ ਉਹਨਾਂ ਨੂੰ ਪਟਿਆਲਾ ਰੈਫਰ ਕਰਤਾ।
ਹੂੰ
ਉਹ ਰਾਹ ਦੇ ਵਿੱਚ ਜਾਂਦੇ ਜਾਂਦੇ ਬਾਈ ਜੀ ਪੂਰੇ ਹੋ ਗਏ।
ਦੋਨੋਂ ਦੋਸਤ ਸੀ ਆਪਸ ਵਿੱਚ ਜੀ?
ਹਾਂਜੀ, ਵੀ ਦੋਨੋਂ ਦੋਸਤ ਤੇ ਆਪ ਦੇ ਵਿੱਚ ਜੀ।
ਉਹ ਦੂਜਾ ਇੱਕ ਵੀਡੀਓ ਦੇ ਵਿੱਚ ਕਹਿੰਦਾ ਵੀ ਬਾਈ ਮੇਰਾ ਮੂੰਹ ਨਹੀਂ ਦਿਸ ਰਿਹਾ, ਹਨਾ?
ਹਾਂਜੀ ਹਾਂਜੀ ਹਾਂ,
ਅੱਛਾ, ਦੋਨੇ ਆਪਸ ਵਿੱਚ ਪਹਿਲਾਂ ਵੀ ਇਕੱਠੇ ਕੰਮ ਕਰਦੇ ਸੀ।
ਇਕੱਠੀ ਕੰਮ ਕਰਦੇ ਤੇ ਜੀ।
ਅੱਛਾ, ਇਕੱਠੇ ਜਾਂਦੇ ਸੀ?
ਹਾਂਜੀ।
ਤੇ ਫਿਰ ਹੁਣ ਬਾਈ ਜਦੋਂ ਡੈਥ ਹੋਈ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਉਹਨਾਂ ਤੇ?
ਕਾਰਵਾਈ ਜੀ ਕਹਣਾ ਕਾਰਵਾਈ ਜਦੋਂ ਕੱਲ ਇਹਨਾਂ ਦੀਆਂ ਡੈਥਾਂ ਲੈ ਕੇ ਆਏ ਨੇ ਸਾਡੇ ਪਿੰਡ, ਤਾਂ ਉਦੋਂ ਬਾਈ ਜੀ SHO ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਆਇਆ ਹੋਇਆ ਜੀ। ਕੱਲ ਫਿਰ ਉਹ SHO ਆਏ ਨੇ, ਸਾਨੂੰ ਉਹ ਕਹਣਾ ਅੱਜ 11 ਵਜੇ ਤੱਕ ਦਾ ਟਾਈਮ ਦੇ ਕੇ ਗਏ ਤੇ ਮਤਲਬ ਭਰੋਸਾ ਦਵਾ ਕੇ ਵੀ ਤੁਸੀਂ ਕੋਈ ਧਰਨੇ ਵਾਲਾ ਐਕਸ਼ਨ ਨਾ ਲਿਓ, ਵੀ ਅਸੀਂ ਤੁਹਾਨੂੰ ਆਪਣਾ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
ਉਹ ਜਿਹੜਾ ਬੰਦਾ ਮਾਲਕ ਆ, ਟਰੱਕ ਦਾ ਮਾਲਕ, ਉਹ ਕੀ ਕੰਮ ਕਰਦਾ, ਕੌਣ ਆ ਉਹ?
ਉਹ ਬਾਈ ਜੀ ਪੁਲਿਸ ਦੇ ਵਿੱਚ ਆ, ਉਹ ਉਹਦੀ ਮੋਹਾਲੀ ਡਿਊਟੀ ਆ। ਹਾਂਜੀ।
ਉਹਦਾ ਇਕੱਲੇ ਦਾ ਟਰੱਕ ਹੈ?
ਹਾਂਜੀ, ਉਹਦਾ ਇਕੱਲੇ ਦਾ ਟਰੱਕ ਆ ਜੀ।
ਇਕੱਲੇ ਦਾ ਨਹੀਂ ਹੈਗਾ ਜੀ, ਉਹਨੇ ਟਰੱਕ ਵੀ ਕਿਸੇ ਦੇ ਨਾਂ ਤੇ ਨੇ।
ਟਰੱਕ ਵੀ ਉਹਦਾ ਕਿਸੇ ਹੋਰ ਡਰਾਈਵਰ ਦੇ ਨਾਮ ਆ ਬਾਈ ਜੀ, ਉਹ ਚਾਰ ਜਣੇ ਤੇ।
ਉਹ ਬੰਦੇ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਬਾਈ ਜੀ ਸਾਰਿਆਂ ਨੇ, ਉਹਦੇ ਵਿੱਚ ਉਹ ਬੰਦੇ ਕਹਿ ਰਹੇ ਸਾਨੂੰ ਡਰਾਵੇ ਦੇ ਰਹੇ ਸੀ ਵੀ ਅਸੀਂ ਤੁਹਾਡੇ ਤੇ ਨਸ਼ੇ ਦਾ ਪਰਚਾ ਪਵਾ ਦਿਆਂਗੇ।
ਹਾਂਜੀ, ਇਹ ਗੱਲ ਸੱਚੀ ਆ ਬਾਈ ਜੀ। ਉਸ ਤੋਂ ਪਹਿਲਾਂ ਉਹਨੇ ਇੱਕ ਬੰਦੇ ਤੇ ਹੋਰ ਤੇ ਹੀ ਪਰਚਾ ਕਰਾਇਆ, ਉਹਦੀ 3 ਸਾਲ ਬਾਅਦ ਜ਼ਮਾਨਤ ਹੋਈ ਆ ਜੀ ਹੁਣ।
ਝੂਠਾ ਪਰਚਾ ਕਰਾਇਆ?
ਝੂਠਾ ਪਰਚਾ ਕਰਾਇਆ। ਉਹ ਇਹਨਾਂ ਨੂੰ ਵੀ ਫੋਨ ਕਰਕੇ ਡਰਾਉਂਦਾ ਰਿਹਾ।
ਅੱਛਾ, ਇਹਨਾਂ ਨੂੰ ਕਹਿੰਦਾ ਰਿਹਾ ਵੀ ਨਾ ਵੀ ਅੜ ਜਾਓ ਇਹਦੇ।
ਹਾਂ ਹਾਂ, ਉਹ ਕਹਿੰਦਾ ਵੀ ਤੁਸੀਂ, ਮੈਂ ਤੁਹਾਡੇ ਤੇ ਗੋਲੀਆਂ ਦਾ ਪਰਚਾ ਪਾਊਂ, ਮੈਂ ਤੁਹਾਡੇ ਤੇ ਬਾਹ ਕਰੂੰ, ਮੈਂ ਚਿੱਟੇ ਦਾ ਪਰਚਾ ਪਾਊਂ। ਉਹ ਇਸੇ ਗੱਲ ਤੋਂ ਡਰਦੇ ਮਾਰੇ ਸੁਸਾਈਡ ਕਰ ਗਏ ਜੀ ਬਾਈ ਜੀ।
ਜਿਹੜੇ ਬੰਦੇ ਵਿਚਾਰਿਆਂ ਦੀ ਡੈਥ ਹੋਈ ਹੈ, ਸਾਹਮਣੇ ਡੈੱਡ ਬੋਡੀਆਂ ਸੜਕ ਤੇ ਰੱਖੀਆਂ ਹੋਈਆਂ ਨੇ ਜੀ, ਦੋਨੋਂ ਵਿਆਹੇ ਹੋਏ ਸੀ?
ਹਾਂਜੀ, ਦੋਨੇ ਵਿਆਹੇ ਹੋਏ ਸੀ।
ਦੋਨਾਂ ਦੇ ਬਾਲ ਬੱਚੇ ਆ?
ਦੋਨਾਂ ਦੇ ਇੱਕ ਇੱਕ ਮੁੰਡਾ ਜੀ ਤੇ ਜਿਹੜਾ ਹਰਪ੍ਰੀਤ ਸਿੰਘ ਆ ਉਹਦੀ ਇੱਕ ਕੁੜੀ ਆ, ਉਹਨੇ ਮਤਲਬ ਕੁੜੀ ਦਾ ਵਿਆਹ ਹੋਇਆ।
ਨਹੀਂ, ਉਹਨਾਂ ਨੇ ਇਹ ਕਦਮ ਚੱਕਣ ਤੋਂ ਪਹਿਲਾਂ ਕਿਸੇ ਨਾਲ ਗੱਲ ਸਾਂਝੀ ਕਰੀ?
ਨਾ ਜੀ, ਕਿਸੇ ਨਾਲ ਕੋਈ ਗੱਲ ਸਾਂਝੀ ਨਹੀਂ ਕਰੀ ਉਹਨਾਂ ਨੇ, ਤਾਂ ਮਨ ਦੇ ਵਿੱਚ ਹੀ ਰੱਖੀ ਜੀ ਵੀ ਕਿਤੇ ਸਾਡੇ ਤੇ ਝੂਠਾ ਪਰਚਾ ਨਾ ਪੈ ਜਾਵੇ। ਮਤਲਬ ਬੇਸ਼ਰਮੀ ਮੰਨੀ ਗਏ ਵੀ ਸਾਨੂੰ ਕੁੱਟਿਆ, ਇਸ ਗੱਲ ਦੀ ਬੇਸ਼ਰਮੀ ਮੰਨੀ ਆ ਜੀ ਉਹਨਾਂ ਨੇ ਵੀ ਜੇ ਕਿਸੇ ਹੋਰ ਨੂੰ ਪਤਾ ਲੱਗੂਗਾ ਤਾਂ।
ਮੈਂ ਇੱਥੇ ਤੁਹਾਡੇ ਇੱਥੋਂ ਹੀ ਸੁਣਨ ਚ ਆਇਆ ਵੀ ਉਹ ਇਹ ਵੀ ਮੰਨ ਗਏ ਸੀ ਬਾਈ ਵੀ ਅਸੀਂ ਤੈਨੂੰ ਔਖੇ ਸੌਖੇ ਦੇ ਦਾਂਗੇ ਤੇਰਾ
ਹਾਂਜੀ, ਆਹ ਕੜਾ ਉਹਨਾਂ ਦੇ ਚਾਚਾ ਜੀ ਨੇ ਉੱਥੇ ਜਾ ਕੇ ਕਹਿ ਕੇ ਆਏ ਨੇ।
ਹੈ ਬਾਪੂ ਜੀ? ਅੱਛਾ।
ਕਹਿ ਕੇ ਆ ਵੀ ਅਸੀਂ ਦੇ ਦਾਂਗੇ ਤੁਹਾਡੇ ਜੀ ਪੈਸੇ।
ਅੱਛਾ, ਤੁਸੀਂ ਕਹਿ ਕੇ ਆਏ ਹੋ?
ਕਹਿ ਕੇ ਆ ਵੀ 4 ਤਰੀਕ ਨੂੰ।
ਛਡਾ ਕੇ ਕੌਣ ਲਿਆਇਆ ਇਹਨਾਂ ਨੂੰ?
ਅਸੀਂ ਛਡਾ ਕੇ ਲਿਆਏ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ? ਕਿਹਨੇ ਫੋਨ ਕਰਿਆ ਤੁਹਾਨੂੰ? ਸਾਰੀ ਗੱਲ ਦੱਸੋ ਸਾਨੂੰ।
ਮੇਰੇ ਭਤੀਜੇ ਨੇ ਮੈਨੂੰ ਫੋਨ ਕਰਿਆ ਜੀ।
ਭਤੀਜਾ ਤੁਹਾਡਾ ਉਹਨਾਂ ਚੋਂ ਜਿਹੜਾ ਬਾਈ ਬੋਲੀ ਜਾਂਦਾ, ਜਿਹਦੀ ਦਾੜ੍ਹੀ ਰੱਖੀ ਹੋਈ ਹੈ, ਉਹ ਤੁਹਾਡਾ ਭਤੀਜਾ? ਕੀ ਨਾਂ ਸੀ ਉਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਅੱਛਾ, ਦਵਿੰਦਰ ਨੇ ਤੁਹਾਨੂੰ ਫੋਨ ਕੀਤਾ?
ਹਾਂਜੀ।
ਵੀ ਚਾਚਾ ਵੀ ਮੈਨੂੰ ਆਹ ਗੱਲ ਹੋ ਗਈ।
ਛਡਾ ਕੇ ਲੈ ਜਾ, ਕਹਿੰਦਾ ਮੇਰੇ ਤੇ ਚਿੱਟੇ ਦਾ ਪਰਚਾ ਪਾ ਦੂਗਾ, ਚਾਚਾ ਬਣ ਕੇ ਇੱਕ ਵਾਰੀ ਮੈਨੂੰ ਛਡਾ ਕੇ ਲੈ ਜਾ।
ਤੁਸੀਂ ਕਿੰਨੇ ਬੰਦੇ ਗਏ?
ਅਸੀਂ ਦੋ ਭਾਈ ਗਏ ਜੀ, ਮੇਰਾ ਛੋਟਾ ਭਾਈ ਤੇ ਮੈਂ ਦੋ ਹੀ ਗਏ।
ਤੁਹਾਡੇ ਜਾਂਦਿਆਂ ਨੂੰ ਕੁੱਟ ਹਟਿਆ ਸੀ?
ਸਾਡੇ ਜਾਂਦੇ ਤੇ ਸਾਡੇ ਦਾ ਕੁੱਟ ਕੱਟ ਕੇ ਕਰ ਰੱਖਿਆ ਸੀ ਕੰਮ। ਜਦ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਉਹਨਾਂ ਦੇ ਬੰਦੇ ਨੇ, ਫਿਰ ਉਹਨਾਂ ਨੇ ਕੁਛ ਨਹੀਂ ਕਿਹਾ। ਜਿਹੜਾ ਇੱਕ ਬੰਦਾ ਕੁੱਟਣ ਵਾਲਾ ਸੀ, ਉਹ ਸਾਡੇ ਕੋਲ ਹੀ ਬਹਿ ਗਿਆ। ਇੱਕ ਮੁੰਡਾ ਹੋਰ ਸਾਨੂੰ ਗੱਡੀ ਕਰਕੇ ਜਾਣਦਾ ਸੀ, ਉਹ ਮੈਨੂੰ ਕਹਿਣ ਲੱਗਿਆ, ਕਹਿੰਦਾ ਯਾਰ ਉਹ ਦੂਜਾ ਮੁੰਡਾ ਜ਼ਿਆਦਾ ਕੁੱਟਿਆ ਗਿਆ ਕਹਿੰਦਾ।
ਅੱਛਾ।
ਫਿਰ ਉਹਨਾਂ ਨੂੰ ਮੈਂ ਕੁਛ ਨਹੀਂ ਕਿਹਾ, ਅਸੀਂ ਸਾਰੀ ਪੈਸਿਆਂ ਦੀ ਗੱਲ ਕਰੀ।
ਅੱਛਾ, ਪੈਸੇ ਤੁਸੀਂ ਓਟੇ ਫੇਰ ਛੱਡੇ ਇਹਨਾਂ ਨੂੰ?
ਫੇਰ ਛੱਡਿਆ ਇਹਨਾਂ ਨੂੰ।
ਜਦੋਂ ਤੁਸੀਂ ਕਿਹਾ ਵੀ ਅਸੀਂ ਪੈਸੇ ਦੇਵਾਂਗੇ ਜਿਵੇਂ ਮਰਜ਼ੀ ਓਨਾ ਚਿਰ ਛੱਡਿਆ ਨਹੀਂ?
ਹਾਂ, ਫਿਰ ਉਹਨੇ ਉਹ ਕਹਿੰਦਾ ਜੇ ਇਹਨਾਂ ਨੇ ਨਾ ਦਿੱਤੇ ਤਾਂ ਅਸੀਂ 4 ਤਰੀਕ ਨੂੰ ਪੈਸੇ ਤੁਹਾਡੇ ਤੋਂ ਲੈ ਲੈਣੇ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਦੇ ਦਾਂਗੇ।
ਅੱਛਾ, 4 ਤਰੀਕ ਦਾ ਤੁਸੀਂ ਇਕਰਾਰ ਕਰ ਲਿਆ?
ਕਰ ਲਿਆ ਜੀ।
ਫੇਰ ਉਹਨਾਂ ਨੇ ਇਹਨਾਂ ਨੂੰ ਛੱਡਿਆ?
ਛੱਡਿਆ ਜੀ।
ਫੇਰ ਤੁਹਾਨੂੰ ਰਾਹ 'ਚ ਇਹਨਾਂ ਨੇ ਕੁਝ ਕਿਹਾ ਵੀ ਜੇ ਅਸੀਂ ਮਰਾਂਗੇ ਜਾਂ ਮਾਰਾਂਗੇ ਜਾਂ ਕੀ?
ਰਾਹ 'ਚ ਕੁਛ ਨਹੀਂ ਕਿਹਾ, ਆਹ ਛੋਟਾ ਭਾਈ ਖੜਾ ਜੀ, ਇਹਦੇ ਨਾਲ ਆਏ ਉਹ।
ਅੱਛਾ, ਆ ਜਾਓ ਬਾਈ ਜੀ, ਉਰੇ ਆ ਜਾਓ।
ਹਾਂ, ਇਹਦੇ ਨਾਲ ਉਹ
ਅੱਛਾ, ਅੱਛਾ, ਤੁਹਾਡੇ ਨਾਲ?
ਇਹਦੇ ਨਾਲ ਫਿਰ ਮੋਟਰਸਾਈਕਲ ਤੇ ਚੜ੍ਹ ਕੇ ਆਏ।
ਪਾਤੜਾਂ ਤੋਂ ਤੁਹਾਡੇ ਨਾਲ ਚੜ੍ਹ ਕੇ ਆਏ ਬਾਈ?
ਹਾਂਜੀ।
ਰਾਹ 'ਚ ਕੀ ਗੱਲ ਹੋਈ, ਕੋਈ ਦੱਸੀ ਤੁਹਾਨੂੰ ਉਹਨਾਂ ਨੇ?
ਕੁਝ ਨਹੀਂ ਦੱਸਿਆ ਉਹਨਾਂ ਨੇ।
ਅੱਛਾ।
ਤੁਸੀਂ ਵੀ ਐਡੀ ਉਮਰ ਹੈ, ਆਪਾਂ ਪਤਾ ਲੱਗ ਜਾਂਦਾ ਕਿੰਨੀ ਕੁ ਕੁੱਟ ਪਈ ਹੋਈ ਸੀ?
ਕੁੱਟੇ ਬਾਬਾ ਕੁੱਟੇ ਹੋਏ ਤੇ ਸਵੇਰੇ ਦੂਸਰੇ ਦਿਨ ਪਤਾ ਲੱਗਿਆ ਵੀ ਕੁੱਟੇ ਹੋਏ ਨੇ।
ਦੂਜੇ ਦਿਨ ਪਤਾ ਲੱਗਿਆ, ਉੱਠਿਆ ਨਹੀਂ ਗਿਆ।
ਨੀਲੇ ਕਰੇ
ਉੱਠਿਆ ਨਹੀਂ ਗਿਆ।
ਸੋਨੂੰ ਕਿਤੇ ਨਾ ਕਿਤੇ ਡਰ ਨਹੀਂ ਹੋਇਆ ਵੀ ਯਾਰ ਵੀ ਆਪਾਂ ਵੀ ਕਿਤੇ ਕੋਈ ਗਲਤ
ਉਹਨਾਂ ਨੂੰ ਜ਼ੋਰ ਲਾ ਲਿਆ, ਉਹ ਦਬਕਾਈ ਹੋਈ ਇਹਨੇ ਤੇ ਉਹ ਬਾਹਰ ਹੀ ਨਿਕਲੇ ਅੰਦਰ।
ਬਾਅਦ ਚ ਵੀ ਉਹਦਾ ਜਿਹੜਾ ਡਰਾਈਵਰ ਸੀ ਉਹ ਵੀ ਕਹਿੰਦਾ ਰਿਹਾ ਤੇ ਚਿੱਟੇ ਦਾ ਪਰਚਾ ਪਾਣਾ ਹੀ ਪੈਣਾ,
ਪਾਣਾ ਹੀ ਪਾਣਾ।
ਅੱਛਾ,
ਉਹਦਾ ਲਾਇਸੈਂਸ ਵੀ ਲੱਗਾ, ਉਹਦੀ ਗੱਡੀ ਐਕਸੀਡੈਂਟ ਹੋ ਰਹੀ ਹੈ।
ਨਹੀਂ ਤੁਸੀਂ ਫਿਰ ਇਹ ਚੀਜ਼ ਦੀ ਦਰਖਾਸਤ ਕਿਉਂ ਨਹੀਂ ਦਿੱਤੀ ਵੀ ਸਾਡੇ ਬੰਦੇ ਤੁਸੀਂ ਇੰਨੇ ਕੁੱਟੇ, ਗੱਲ 2 ਰੁਪਈਆਂ ਦੀ 65,000 ਦੀ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਪਹਿਲਾਂ ਤਾਂ।
ਨਹੀਂ ਜਦੋਂ ਤੁਹਾਨੂੰ ਤੁਸੀਂ ਛੁਡਾ ਕੇ ਲਿਆਏ ਹੋ।
ਕਿਹਾ ਸੀ ਉਹ ਤਾਂ ਡਰਦੀ ਨਹੀਂ ਬਾਹਰ ਨਿਕਲੇ ਨਾ, ਜਿਆਦੇ ਡਰਾ ਰੱਖੇ ਤੇ ਤਾਂ ਹੀ ਤਾਂ ਦਵਾਈ ਪੀ।
ਡਰ ਗਏ, ਡਰਾ ਲਏ। ਹੁਣ ਤੁਸੀਂ ਕੀ ਇੱਥੇ ਲਾਸ਼ਾਂ ਦੋਨੇ ਰੱਖੀਆਂ ਹੋਈਆਂ ਨੇ, ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਕਹਿੰਦੇ ਵੀ ਇੱਕ ਵਾਰੀ ਉਹਨੂੰ ਹਾਜ਼ਰ ਤਾਂ ਕਰੋ, ਇੱਕ ਵਾਰ ਤਾਂ
ਉਹਨਾਂ ਨੂੰ ਐ ਕਹਿੰਦੇ ਅਰੈਸਟ ਕਰੋ ਜੀ, ਉਹਨਾਂ ਨੂੰ ਅਰੈਸਟ ਕਰਕੇ ਅੰਦਰ ਜੇਲ੍ਹ ਦੇ ਵਿੱਚ ਸਿੱਟੋ। ਪਰ ਅੱਜ 3 ਦਿਨ ਹੋ ਗਏ ਬਾਈ ਜੀ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਅਜੇ ਤੱਕ ਇਹੋ ਜਿਹਾ
ਬਾਈ ਜੀ ਕਿਸੇ ਵੀ ਬੰਦੇ ਨੂੰ ਲੱਭਣਾ ਹੋਵੇ ਪੁਲਿਸ ਅੱਜ ਕੱਲ ਮਿੰਟ 'ਚ ਲੋਕੇਸ਼ਨ ਪਤਾ ਲੱਗ ਜਾਂਦੀ। ਅਸੀਂ ਇੱਥੇ ਖੜੇ ਆ, ਸਾਡਾ ਸਭ ਨੂੰ ਪਤਾ ਵੀ ਅਸੀਂ ਕਿੱਥੇ ਖੜੇ ਆ, ਸਾਡਾ ਫੋਨ ਕਿੱਥੇ ਚੱਲ ਰਿਹਾ ਸਾਰਿਆਂ ਦੇ ਹੀ। ਤੇ ਪਰ ਉਹ ਬੰਦੇ ਵੀ ਉਹ ਵੀ ਫੋਨ ਕੌਣ ਨਹੀਂ ਅੱਜ ਕੱਲ ਰੱਖਦਾ। ਤੇ ਉਹ ਅੱਜ ਤੀਜਾ ਦਿਨ ਹੈ ਜੀ, ਤੀਜਾ ਦਿਨ ਆ, ਬੰਦਾ ਪੁਲਿਸ ਮੁਲਾਜ਼ਮ ਆ ਉਹ। ਕਿੱਥੇ ਡਿਊਟੀ ਹੈ ਬਾਈ ਉਹਦੀ?
ਮੋਹਾਲੀ ਡਿਊਟੀ ਆ ਜੀ, ਪਰ ਹਜੇ ਤੱਕ ਬਾਈ ਜੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ। ਸਾਡੀ ਮੰਗ ਇਹੀ ਆ, ਅਸੀਂ ਅੱਕ ਕੇ ਕਹਿਣਾ ਉਰੇ ਬਾਈ ਜੀ ਲਾਸ਼ਾਂ ਲੈ ਕੇ ਆਏ ਆ, ਔਰ ਉਰੇ ਚ ਹੁਣ 2 ਦਿਨ ਲੱਗਣ ਚਾਹੇ 10 ਦਿਨ ਲੱਗਣ, ਅਸੀਂ ਉਰੋਂ ਲਾਸ਼ਾਂ ਨਹੀਂ ਚੱਕਾਂਗੇ, ਸਾਡਾ ਧਰਨਾ ਜਾਰੀ ਰਹੂਗਾ। ਅਸੀਂ ਤਾਂ ਉਹਨੂੰ ਸਾਡੀ ਇੱਕੋ ਮੰਗ ਆ ਵੀ ਉਹਦੀ ਗ੍ਰਿਫਤਾਰੀ ਹੋਵੇ। 4 ਜਾਣੇ ਨੇ ਬਾਈ ਜੀ ਜਿਹਦਾ ਨਾਮ।
ਪੰਜਾਬੀਓ ਆ ਜਾਓ, ਇਹਨਾਂ ਨਾਲ ਖੜ ਜਾਓ। ਪਾਤੜੀ ਪਟਿਆਲਾ ਰੋਡ ਤੇ ਇਹਨਾਂ ਨੇ ਬਾਈਆਂ ਨੇ ਧਰਨਾ ਲੱਗਾ, ਸਾਰਾ ਪਿੰਡ ਨਾਲ ਖੜਾ, ਲੇਡੀਜ਼ ਜਿੰਨੇ ਵੀ ਬਜ਼ੁਰਗ ਬੱਚੇ ਸਾਰੇ ਬਾਹਰ ਦੇਖੋ, ਬੱਚਾ ਬੱਚਾ ਇੱਥੇ ਧਰਨੇ ਦੇ ਵਿੱਚ ਹਾਜ਼ਰ ਹੋਇਆ। ਤੁਸੀਂ ਵੀ ਆ ਜਾਓ ਬਾਈ, ਜਿੰਨੇ ਵੀ ਇਨਸਾਫ ਪਸੰਦ ਬੰਦੇ ਨੇ ਪੰਜਾਬ ਦੇ ਵਿੱਚ ਲੜਾਈ ਲੜਦੇ ਨੇ, ਠੀਕ ਹੈ। ਆ ਸਭ ਤੋਂ ਪਹਿਲਾਂ ਮਨੁੱਖਤਾ ਦੀ ਲੜਾਈ ਲੜਾਂਗੇ ਆਪਾਂ, ਦੂਜੀਆਂ ਲੜਾਈਆਂ ਫੇਰ ਲੜ ਪਾਂਗੇ, ਸਭ ਤੋਂ ਪਹਿਲਾਂ ਮਨੁੱਖਤਾ ਦੀ ਲੜਾਈ ਲੜੀਏ। ਜੇ ਉਹ ਬੰਦੇ ਚੋਰ ਹੁੰਦੇ ਕਦੇ ਨਹੀਂ ਸੀ ਉਹ ਇਹ ਕਦਮ ਚੱਕਦੇ, ਜੇ ਉਹ ਬੰਦੇ ਨਸ਼ੇ ਪੱਤੇ ਵਾਲੇ ਹੁੰਦੇ ਕਦੇ ਨਹੀਂ ਸੀ ਇਹ ਕਦਮ ਚੱਕਦੇ। 65 60 ਚ ਉਹਨਾਂ ਦੇ ਸਿਰ 65 ਲੱਖ ਪੈ ਜਾਂਦਾ ਤਾਂ ਵੀ ਨਹੀਂ ਸੀ ਮਰਦੇ।
ਜਿਹੜਾ ਇਹ ਦਵਿੰਦਰ ਸਿੰਘ ਆ ਕਹਿੰਦਾ ਆਪਣੇ ਕੁੱਕਰ ਫੈਕਟਰੀ ਆ, ਉਹਨਾਂ ਦਾ ਬਾਈ ਜੀ ਉਹ ਕਰੋੜਾਂ ਰੁਪਈਆ ਲੈ ਕੇ ਆਉਂਦਾ ਰਿਹਾ। ਤੇ 4 ਸਾਲ ਗੱਡੀ ਚਲਾਈ ਆ, ਕਦੇ 20 ਲੱਖ ਕਦੇ 50 ਲੱਖ, ਕਦੇ ਚੋਰੀ ਵਾਲੀ ਤਾਂ ਵੀਰੇ ਗੱਲੇ ਨਹੀਂ ਸੀਗੀ ਵੀ ਉਹਨੇ 5 ਰੁਪਏ ਵੀ ਕਦੇ ਚੋਰੀ ਕਰੇ।
ਉਹਦੇ ਮੁੰਡੇ ਨੂੰ ਬੁਲਾਇਆ ਜੀ, ਉਹ ਬਾਈ ਦੇ ਮੁੰਡੇ ਨੂੰ ਬੁਲਾ ਕੇ ਲਿਆ।
ਉਹ ਉੱਥੇ।
ਅੱਛਾ ਅੱਛਾ ਅੱਛਾ, ਉੱਥੇ ਜੌਬ ਕਰਦਾ ਰਿਹਾ ਕੋਈ ਇਹੋ ਜਿਹਾ ਬੰਦਾ?
ਮੈਂ ਕਹਿਣਾ ਬਾਈ ਜੀ ਕਦੇ ਵੀ ਨਹੀਂ ਆਪਣਾ ਗਵਾਂਢੀ ਆ
ਬਾਈ, ਉਹਨਾਂ ਦੇ ਮੂੰਹ ਤੋਂ ਹੀ ਪਤਾ ਲੱਗਦਾ ਵੀ ਇਹੋ ਜਿਹਾ ਬੰਦਾ ਨਹੀਂ, ਭਲਾ ਮਾਨਸ ਬੰਦਾ, ਸਿੱਧਾ ਬੰਦਾ, ਤੇ ਨਹੀਂ ਕਦੇ ਵੀ ਤੁਸੀਂ ਚਿੱਟੇ ਵਾਲੇ ਨੂੰ ਕੁੱਟ ਲਓ ਜਿੰਨਾ ਮਰਜ਼ੀ, ਕਦੇ ਵੀ ਇਹੋ ਜਿਹਾ ਕਦਮ ਨਹੀਂ ਚੱਕੂਗਾ ਉਹ, ਹਨਾ।
ਸਿੱਧਾ ਬੰਦਾ ਬਾਈ ਜੀ।
ਜੇ 65,000 ਚੋਰੀ ਕਰਨ ਵਾਲੇ ਹੁੰਦੇ ਆ ਵੀ ਬੇਟਾ ਚਲੋ ਦੇ ਰਿਹਾ ਜੀ, ਉਹਨਾਂ ਦਾ ਘਰ ਦੇਖ ਲਓ ਜੀ ਜਾ ਕੇ। 65,000 ਚੋਰੀ ਕਰਨ ਵਾਲਾ ਬੰਦਾ ਕਦੇ 20 30 ਹੋਰ ਵੀ ਕਰ ਦੇਣਾ, ਉਹਨਾਂ ਦਾ ਘਰ ਦੇਖੋ ਜਾ ਕੇ।
ਬਾਈ ਜਿਹੜਾ ਡਰਾਈਵਰ ਬੰਦਾ ਉਹਦੇ ਹੱਥਾਂ ਵਿੱਚ ਦੀ ਲੱਖਾਂ ਰੁਪਇਆ ਨਿਕਲ ਉਹਦਾ ਕਦੇ ਵੀ ਟਾਈਮ ਪਾਸ ਹੁੰਦਾ ਹੀ ਨਹੀਂ। 65,000 ਕੀ 65 ਰੁਪਏ ਚੋਰੀ ਕਰਕੇ ਵੀ ਨਹੀਂ ਟਾਈਮ ਪਾਸ ਹੁੰਦਾ। ਸਾਰੀ ਯੂਨੀਅਨ ਇੱਕ ਹੁੰਦੀ ਹੈ, ਸਾਰੇ ਡਰਾਈਵਰਾਂ ਵਿੱਚ ਗੱਲ ਹੁੰਦੀ ਹੈ, ਕੋਈ ਨਹੀਂ ਉਹਨੂੰ ਮੂੰਹ ਲਾਉਂਦਾ। ਉਹ ਕਿੰਨੇ ਕਿੰਨੇ ਟਾਈਮ ਤੋਂ ਡਰਾਈਵਰੀ ਕਰ ਰਹੇ ਸੀ?
ਹੁਣ ਤਾਂ ਬਾਈ ਜੀ 20-25 ਸਾਲ ਹੋ ਗਏ ਡਰਾਈਵਰੀ ਕਰਦੇ।
20-25 ਸਾਲ?
ਹਾਂਜੀ, 20-25 ਸਾਲ ਹੋ ਗਏ।
ਚਲੋ ਚੋਰੀ ਹੋ ਗਿਆ ਹੋਊਗਾ, ਚੋਰੀਆਂ ਵੱਡੀਆਂ ਵੱਡੀਆਂ ਹੋ ਜਾਂਦੀਆਂ, ਘਰਾਂ 'ਚੋਂ ਚੋਰੀਆਂ ਹੋ ਜਾਂਦੀਆਂ, ਕਮਰਿਆਂ 'ਚ ਹੋ ਜਾਂਦੀਆਂ। ਚਲੋ ਟਰੱਕ 'ਚ ਚੋਰੀ ਹੋ ਗਿਆ, ਚਲੋ ਚਾਚਾ ਇਹਨਾਂ ਦਾ ਮੰਨ ਵੀ ਗਿਆ, ਇਹ ਤਾਂ ਚਲੋ ਬਾਅਦ 'ਚ ਗਏ ਆ, ਪਹਿਲਾਂ ਉਹਨਾਂ ਨੇ ਆਪ ਬਹੁਤ ਮਿੰਨਤਾਂ ਕਰਨਾ ਅਸੀਂ ਕਰੀਆਂ ਵੀ ਭਾਈ।
ਕੋਈ ਗੱਲ ਨਹੀਂ, ਅਸੀਂ ਦੇ ਦਾਂਗੇ, ਅਸੀਂ ਤੇਰੇ ਟਰੱਕ ਵੀ ਤੇਰਾ ਚਲਾਵਾਂਗੇ, ਅਸੀਂ ਹਟਦੇ ਹਨਾ, ਇਹ ਗੱਲ ਸੀ ਨਾ
ਹੋਈ ਆ ਜੀ। ਉਹਨੂੰ ਕਿਹਾ ਵੀ ਅਸੀਂ ਤੇਰਾ ਟਰੱਕ ਚਲਾ ਦਾਂਗੇ, ਵੀ ਜਦੋਂ ਤੇਰਾ 65,000 ਪੂਰਾ ਹੋ ਗਿਆ ਅਸੀਂ ਤੇਰੀ ਨੌਕਰੀ ਛੱਡ ਦਾਂਗੇ। ਪਰ ਬਾਈ ਜੀ ਉਹ ਬੰਦੇ ਨੇ ਤਸ਼ੱਦਦ ਉਹਨਾਂ ਨਾਲ ਇੰਨਾ ਕੁ ਜ਼ਿਆਦਾ ਮੇਰੇ ਹਿਸਾਬ ਨਾਲ ਕਰਿਆ।
ਹੁਣ ਤੁਸੀਂ ਕਿੰਨੇ ਬੰਦਿਆਂ ਨੇ ਕਾਰਵਾਈ ਕਰਵਾਉਣੀ ਜੀ?
ਉਹ ਜਾਂ ਚਾਰ ਜਾਣੇ ਨੇ ਬਾਈ ਜੀ।
ਕੀ ਨਾਂ ਲੈ ਦੇ?
ਇੱਕ ਤਾਂ ਬਾਈ ਜੀ ਦੇਸਾ, ਜਿਹੜਾ ਉਹਦਾ ਮਤਲਬ ਕਾਕੂ ਵਾਲਾ ਡਰਾਈਵਰ ਆ, ਉਹਦੇ ਕੋਲ ਲਾਇਸੈਂਸ ਵੀ ਆ ਉਹ ਬੰਦੇ ਲਾੜ ਮਜਾਰੇ ਦਾ, ਛੋਟੇ ਲਾੜ ਮਜਾਰੇ ਦਾ। ਤੇ ਇੱਕ ਬਾਈ ਜੀ ਪਾਲ ਮਿਸਤਰੀ ਆ, ਇੱਕ ਆਪਣਾ ਲਖਵਿੰਦਰ ਸਿੰਘ ਆ ਜਿਹੜਾ ਪੁਲਿਸ 'ਚ ਆ, ਇੱਕ ਉਹਦਾ ਭਤੀਜਾ, ਉਹਦਾ ਸਾਨੂੰ ਨਾਂ ਨਹੀਂ ਪਤਾ, ਇੱਕ ਜੀਤਾ। ਪੰਜ ਜਾਣੇ ਨੇ ਜੀ।
ਅੱਛਾ।
ਹਾਂ, ਅਸੀਂ ਚਾਹੁੰਦੇ ਆ ਵੀ ਪੰਜੇ ਜਾਣਿਆਂ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਸਿੱਟਿਆ ਜਾਵੇ ਬਾਈ ਜੀ। ਤਾਂ ਨਹੀਂ ਕਰਦੇ ਬਾਈ ਜੀ।
ਓਨਾ ਚਿਰ ਤੁਸੀਂ ਸੰਸਕਾਰ ਨਹੀਂ ਕਰਦੇ? ਚਾਹੇ 10 ਦਿਨ ਲੱਗ ਜਾਣ।
ਜੀ, 10 ਦਿਨ ਲੱਗ ਜਾਣ ਜਿੰਨੇ ਮਰਜ਼ੀ।
ਸਾਰਾ ਪਿੰਡ ਨਾਲ ਹੈ?
ਸਾਰਾ ਪਿੰਡ, ਬੱਚਾ ਬੱਚਾ ਸਾਡੇ ਨਾਲ ਆ।
ਕਿਸਾਨ ਯੂਨੀਅਨਾਂ ਕਿਹੜੀਆਂ ਨਾਲ ਹੈ?
ਸਾਡੇ ਉਗਰਾਹਾਂ ਜਿੰਨੀਆਂ ਵੀ ਆਪਣਾ ਉਗਰਾਹਾਂ ਹੋ
ਨਾਲ ਨੇ ਜੀ, ਜਿੰਨੇ ਜਥੇਬੰਦੀਆਂ ਸਾਰੀਆਂ ਨਾਲ ਨੇ, ਸਾਡੇ ਨਾਲ ਨੇ।
ਠੀਕ ਹੈ।
ਸਾਰੀਆਂ ਜਥੇਬੰਦੀਆਂ ਆਈਆਂ ਨੇ।
ਪਿੰਡ 'ਚ ਵਿਹਾਰ ਕਿਵੇਂ ਸੀ ਇਹਨਾਂ ਬੰਦਿਆਂ ਦਾ ਬਾਈ?
ਵਧੀਆ ਸੀ ਤਾਂ ਹੀ ਬਾਈ ਜੀ ਪਿੰਡ ਜੁੜਿਆ ਹੋਇਆ ਨਾਲ। ਜੇ ਵਿਹਾਰ ਵਧੀਆ ਤੇ ਤਾਂ ਹੀ ਇੰਨਾ ਪਿੰਡ ਨਾਲ ਜੁੜਿਆ। ਆਹ ਉਹਦਾ ਬੇਟਾ ਬਾਈ ਜੀ। ਇਹ ਵੀ ਵਿਚਾਰਾ, ਇਹਨੂੰ ਫੋਨ ਕਰਿਆ ਜਦੋਂ ਦਵਾਈ ਪੀਤੀ ਹੈ ਇਹਨੂੰ, ਇਹ ਭੱਜ ਕੇ।
ਨਹੀਂ ਬਾਈ, ਤੁਹਾਨੂੰ ਜਿੱਦੇ ਬਾਈ ਨਾਲ ਇਹ ਘਟਨਾ ਹੁੰਦੀ, ਕੁੱਟਮਾਰ ਹੁੰਦੀ ਆ, ਤੁਹਾਨੂੰ ਫੋਨ ਕਰਕੇ ਦੱਸਿਆ ਉਹਨਾਂ ਨੇ?
ਮੈंने ਫੋਨ ਲਾਇਆ ਜੀ ਸਵੇਰੇ 7-8 ਵਜੇ। ਮੈਨੂੰ ਆਹ ਗੱਲ ਕਹੀ ਹੈ ਵੀ ਪੈਸੇ ਚੋਰੀ ਹੋ ਗਏ। ਸਾਰੀ ਉਮਰ ਹੋ ਗਈ ਮੇਰੇ ਡੈਡੀ ਨੂੰ ਗੱਡੀ ਚਲਾਉਂਦੇ ਨੂੰ, ਇੰਨੀ ਦੁਨੀਆ ਲੋਕਾਂ ਦੀ ਡਰਾਈਵਰੀ ਕਰਤੀ, 25-25 ਲੱਖ ਰੁਪਇਆ ਵੀ ਲਿਆਇਆ ਜਿਹੜਾ ਮੈਂ ਕੰਮ ਕਰਦਾ।
ਆਉਂਦਾ ਹੀ ਆ ਡਾਕਟਰ, ਸਾਰੇ ਭਾੜਾ ਜਿੰਨਾ ਵੀ ਟਰੱਕ ਦੀ ਕਮਾਈ ਆ ਸਮੇਤ ਖਰਚਾ ਸਾਰੇ ਡਰਾਈਵਰ ਦੇ ਹੱਥ ਵਿੱਚ ਦੀ ਲੰਘਦੇ ਆ।
ਲੱਖ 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 ਰੁਪਇਆ ਤਾਂ ਆਮ ਲਿਆਂਦਾ ਰਿਹਾ ਜੀ ਇੰਨੇ ਇੰਨੇ ਪੈਸੇ, ਇੰਨੇ ਨੇ 2-2 ਹਜ਼ਾਰ ਦੇ ਨੋਟ ਨਵੇਂ 500-500 ਦੇ ਵੀ।
ਅੱਛਾ, ਉਸ ਦਿਨ ਤੁਹਾਨੂੰ ਫੋਨ ਕਰਕੇ ਪਿੱਛੋਂ ਕਹਤਾ ਵੀ ਚੋਰੀ ਹੋ ਗਈ, ਤੇ ਜਦੋਂ ਇੱਥੇ ਆ ਕੇ ਉਹਨਾਂ ਨਾਲ ਕੁੱਟਮਾਰ ਹੋਈ ਆ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕੁਛ?
ਮੈਂ ਪਹਿਲਾਂ ਪੁੱਛੀ ਗਿਆ, ਮੈਂ ਤੈਨੂੰ ਕੁਝ ਕਹਿਣਗੇ ਤਾਂ ਨਹੀਂ, ਕਰਨਗੇ ਤਾਂ ਨਹੀਂ? ਕਹਿੰਦਾ ਕੁਝ ਨਹੀਂ ਕਹਿੰਦੇ, ਕਹਿੰਦਾ ਵੱਧ ਤੋਂ ਵੱਧ ਪੈਸੇ ਨਾ ਪਾ ਦੇਣਗੇ, ਮਾੜਾ ਮੋਟਾ ਜੇ ਹੋਇਆ ਮਾਰ ਲੈਣਗੇ। ਇੰਨਾ ਨਹੀਂ ਪਤਾ ਸੀ ਵੀ ਇੰਨਾ ਕੁੱਟਣਗੇ ਉਹਨੂੰ। ਇੱਕ ਬੰਦੇ ਨੂੰ ਜਿਹੜਾ ਦੋ ਮਰੇ ਨੇ, ਇੱਕ ਮੇਰਾ ਡੈਡੀ ਤੇ ਇੱਕ ਚਾਚਾ, ਇੱਕ ਨੂੰ ਅੱਡ ਕੁੱਟਿਆ ਕਰਨ, ਇੱਕ ਨੂੰ ਅੱਡ ਕੁੱਟਿਆ ਕਰਨ, ਦੋਵਾਂ ਨੂੰ ਕਿਹਾ ਕਰਨ ਵੀ ਤੁਸੀਂ
ਮੰਨੋ।
ਵੀ ਉਹ ਤੂੰ ਉਹਦਾ ਨਾਂ ਲਾ ਦੇ, ਤੂੰ ਸਾਈਡ ਤੇ ਲੈ
ਵੀ ਤੂੰ ਇਹਦਾ ਨਾਂ ਲੈ ਦੇ, ਵੀ ਇਹ ਮੰਨਿਆ ਪਿਆ, ਪੈਸੇ ਦਾ ਅਸੀਂ ਆਪ ਹੀ ਲੈ ਦਾਂਗੇ, ਤੈਨੂੰ ਅਸੀਂ ਕੁਝ ਨਹੀਂ।
ਜਿਵੇਂ ਅੱਛਾ ਉਹ ਚਾਲ ਕਰਦੇ ਸੀ।
ਹਾਂ।
ਉੱਥੇ ਕੈਮਰੇ ਵੀ ਲੱਗੇ ਹੋਏ ਤੇ ਜੀ ਜਦੋਂ ਕੁੱਟੇ
ਵੀ ਉਹ ਤਾਂ ਮੰਨ ਗਿਆ, ਤੂੰ ਮੰਨ ਜਾ।
ਉਹ ਕੈਮਰੇ ਪੱਟ ਕੇ ਲੈ ਗਏ ਉੱਥੋਂ।
ਉਹ ਤਾਂ ਇੱਕ
ਅੱਛਾ, ਕੈਮਰੇ
ਉੱਥੇ ਕੈਮਰੇ ਲੱਗੇ ਹੋਏ ਤੇ ਉਹਦੀ ਰਿਕਾਰਡਿੰਗ ਹੋਈ ਆ, ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਪੱਟ ਕੇ ਲੈ ਗਏ। ਹੁਣ ਉੱਥੇ ਕੈਮਰੇ ਨੇ ਨਾ ਉੱਥੇ ਕੋਈ VCR ਉਹਨਾਂ ਦਾ, ਸਾਰਾ ਕੁਝ ਚੱਕ ਕੇ ਲੈ ਗਏ ਉੱਥੋਂ।
ਇੱਕ ਆ ਮੇਰੇ ਦਾਦੇ ਨੂੰ ਬੁਲਾਇਆ ਸੀ ਜੀ ਇਹਨੇ, ਇੱਕ ਇਹਨੂੰ, ਇੱਕ ਮੇਰਾ ਪਾਪਾ ਹੋਰ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਬਾਈ?
ਅਸੀਂ ਮੰਗ ਇਹ ਕਰਦੇ ਹਾਂ, ਉਹੋ ਜਿਹਾ ਬੰਦਾ ਨੌਕਰੀ ਤੇ ਨਹੀਂ ਰਹਿਣਾ ਚਾਹੀਦਾ ਜੀ, ਉਹਦੀ ਨੌਕਰੀ ਖੋਈ ਜਾਵੇ, ਉਹਨੂੰ 5-7 10 ਸਾਲ ਦੀ ਸਜ਼ਾ ਹੋਵੇ। ਇਹੋ ਜਿਹਾ ਬੰਦਾ
ਚਲੋ ਸਜ਼ਾ ਤਾਂ ਅਦਾਲਤ ਨੇ ਦੇਣੀ ਹੈ ਜੋ ਵੀ ਦੇਣੀ ਹੈ। ਅੱਛਾ,
ਇਹੋ ਜਿਹਾ ਬੰਦਾ ਜੇ ਨੌਕਰੀ ਤੇ ਰਹੂਗਾ ਜੀ, ਮੇਰਾ ਘਰ ਉੱਜੜ ਗਿਆ, ਮੇਰੀ ਮਾਂ ਨਹੀਂ।
ਹੁਣੇ ਹੁਣੇ ਨਵੇਂ ਗਏ ਸੀ 15 ਦਿਨ ਪਹਿਲਾਂ?
ਹਾਂ ਜੀ, ਹਾਂ, ਸਿਰਫ ਇੱਕ ਇੱਕ ਚੱਕਰ।
ਪਹਿਲਾਂ ਜਿਹੜੇ ਮਾਲਕਾਂ ਦੇ ਰਿਹਾ ਉਹ ਮਾਲਕ ਇੱਥੇ ਹੈਗੇ ਆਪਣੇ?
ਹੈਗੇ ਨੇ ਜੀ, ਹੈਗੇ ਨੇ।
ਕੀ ਕਹਿੰਦੇ
ਉਹ ਦੂਜੇ ਮਾਲਕ ਨੇ ਫੋਨ ਕਰਕੇ।
ਆਹ ਦੂਜੇ ਬੇਟੇ ਦਾ ਬੇਟਾ ਜੀ, ਦੂਜੇ ਮੁੰਡੇ ਦਾ ਡੈਡੀ।
ਅੱਛਾ, ਦੂਜਾ ਜਿਹੜਾ ਬਾਈ ਉਹ?
ਹਾਂਜੀ, ਹਾਂ।
ਕੱਟੀ ਦਾੜੀ ਵਾਲਾ।
ਲੱਖਾਂ ਲੱਖਾਂ ਰੁਪਏ ਅਕਾਊਂਟ ਚ ਆਂਦਾ ਰਹਿੰਦਾਗਾ, ਕਦੇ ਐ ਨਹੀਂ ਹੈਗਾ ਵੀ ਕਿਸੇ
ਦੋਨੇ ਦੋਸਤ ਸੀ ਇਹ ਪਹਿਲਾਂ ਤੋਂ ਹੀ?
ਹਾਂ, ਦੋਸਤ ਨੇ ਇਕੱਠੇ।
ਐ ਨਹੀਂ ਹੈਗਾ ਸੀਗਾ ਕਦੇ ਵੀ ਕੀ ਕਹਿੰਦੇ ਨੇ ਮਸ਼ੀਨ ਤੇ ਗਏ ਨਹੀਂ ਜੀ ਤੋਂ ਪੈਸੇ ਲੈ ਲਏ। ਮਾਲਕ ਖੁਦ ਘਰੇ ਆ ਕੇ ਜਾਂਦੇ ਸੀਗੇ, ਹੁਣ ਵੀ ਆ ਰਹੇ ਨੇ, ਟ੍ਰੇਨ ਚੜੇ ਹੋਏ ਨੇ ਸਾਰੇ। ਐ ਨਹੀਂ ਹੈਗਾ ਵੀ ਕਦੇ ਪਿੰਡ ਚ ਇਹੋ ਜਿਹਾ ਕੰਮ ਹੋਵੇ।
ਜਿਨ੍ਹਾਂ ਨੇ ਪਹਿਲਾਂ ਟਰੱਕ ਚਲਾਉਂਦਾ ਇੱਥੇ ਹੈਗਾ ਬੰਦਾ ਉਹ?
ਅੱਛਾ, ਅੱਛਾ।
ਆ ਕੇ ਗਏ ਨੇ ਜੀ, ਉਹ ਆ ਕੇ।
ਪੰਜਾਬੀਓ, ਆ ਜਾਓ, ਘਰਾਂ ਚੋਂ ਨਿਕਲੋ, ਇਹਨਾਂ ਨੂੰ ਇਨਸਾਫ ਦਿਓ। ਸਭ ਤੋਂ ਵੱਡੀ ਇਨਸਾਨੀਅਤ, ਜੇ ਅੱਜ ਤੁਸੀਂ ਇਹਨਾਂ ਨਾਲ ਨਹੀਂ ਖੜੋਗੇ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਵੀ ਇਹੀ ਕੁਝ ਹੋਣਾ।
ਹੁਣ ਵੀ ਬਾਈ ਜੀ।
ਹਾਂ।
ਹੁਣ ਵੀ ਬਾਈ ਜੀ, ਉਹ ਕੁੱਕਰ ਫੈਕਟਰੀ 'ਚ ਕੰਮ ਕਰਦਾ ਸੀ ਮੇਰਾ ਡੈਡੀ, ਉਹਨੇ ਬੰਦੇ ਨੇ ਫੋਨ ਕਰਿਆ ਯਾਰ, ਕਹਿੰਦਾ 65,000 ਦੀ ਗੱਡੀ ਗੱਲ ਤੀ, ਮੇਰੇ 65 ਲੈ ਜਾਂਦਾ, ਕਹਿੰਦਾ ਮੈਂ ਲੱਖ ਲੈ ਜਾਂਦਾ ਮੇਰੇ ਤੋਂ ਵੱਧ, ਕਹਿੰਦਾ ਮੇਰੀ ਗੱਡੀ ਚਲਾ ਦਿੰਦਾ ਯਾਰ। ਜੇ ਕੋਈ ਕੰਮ ਕਰਨਾ ਆਉਂਦਾ ਸੀ ਤਾਂ ਹੀ ਕਹਿੰਦਾ ਸੀ ਜੀ ਉਹ। ਇੰਨੀ ਮਾੜੀ ਕਰੀ ਜੀ ਸਾਡੇ ਨਾਲ ਤਾਂ, ਮੈਂ ਤਾਂ ਘਰੇ ਇਕੱਲਾ ਰਹਿ ਗਿਆ, ਨਾ ਮੇਰੀ ਮਾਂ, ਨਾ ਨਾ, ਨਾ ਮੇਰੀ ਭੈਣ।
ਮਾਂ ਹੈ ਨਹੀਂ ਤੁਹਾਡੇ?
ਹੁਣ ਮੇਰਾ ਡੈਡੀ ਵੀ ਵਗ ਗਿਆ ਜੀ, ਮੈਂ ਤਾਂ ਕੰਧਾਂ ਖਾ ਜਾਣੀ ਸੀ ਜੀ।
ਚੱਲ ਕੋਈ ਨਾ ਬਾਈ, ਹੌਸਲਾ ਰੱਖ। ਕੋਈ ਨਾ, ਤੇਰੇ ਨਾਲ ਖੜਾ ਸਾਰਾ ਪੰਜਾਬ ਹੀ, ਸਾਰਾ ਪਿੰਡ ਤੇਰੇ ਨਾਲ ਹੀ ਆ ਯਾਰ।
ਬਾਈ, ਜੇ ਮੇਰਾ ਡੈਡੀ ਇਹੋ ਜਿਹਾ ਚੋਰ ਹੁੰਦਾ, ਸਾਡਾ ਘਰ ਦੇਖ ਲਓ ਕਹੇ ਜਿਹਾ ਜੀ।
ਉਹ ਤਾਂ ਬਈ ਉਹਦੇ ਮੂੰਹ ਤੇ ਪਤਾ ਲੱਗਦਾ ਸੀ, ਐਡੀ ਦੂਰੋਂ ਚੱਲ ਕੇ ਆਏ ਆ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਸੀ, ਅਸੀਂ ਕੀ ਲੈਣਾ ਸੀ?
ਉਹ ਵੀ ਸਾਡਾ ਘਰ ਡਿੱਗਣ ਵਾਲਾ ਹੋ ਰਿਹਾ ਜੀ। ਜਾ ਕੇ ਦੇਖ ਲਓ, ਜੇ ਮੇਰਾ ਡੈਡੀ ਚੋਰ ਹੁੰਦਾ, ਸਾਡੀ ਤਾਂ ਕੰਧਾਂ ਤੇ ਵੀ ਪੈਸੇ ਲੱਗੇ ਹੁੰਦੇ ਜੀ।
ਸਹੀ ਗੱਲ ਹੈ।
ਬਾਹਰ ਕੋਲਿਆਂ ਤੇ ਵੀ ਲੱਗੇ ਹੁੰਦੇ, ਸਾਡੇ ਲਈ ਤਾਂ ਕੁਝ ਵੀ ਨਹੀਂ ਹੈਗਾ ਜੀ।
ਬਸ ਪੁੱਤ, ਬਸ, ਰੋਇਆ ਨਹੀਂ ਕਰ, ਬਸ।
ਲੈ ਵੀ, ਅਸੀਂ ਫੇਰ ਇਹੀ ਬੇਨਤੀ ਕਰਦੇ, ਜਿੰਨੇ ਵੀ ਪੰਜਾਬ ਦੇ ਇਨਸਾਫ ਪਸੰਦ ਲੋਕ ਨੇ, ਲੜਾਈ ਲੜਦੇ ਨੇ, ਸਟੇਜਾਂ ਤੇ ਬੋਲਦੇ ਨੇ, ਜਿਨ੍ਹਾਂ ਦੇ ਮਗਰ, ਜਿਨ੍ਹਾਂ ਦੀ ਲੋਕ ਗੱਲ ਸੁਣਦੇ ਨੇ, ਚਾਹੇ ਉਹ ਕੋਈ ਆਪਣਾ ਸੋਸ਼ਲ ਮੀਡੀਆ ਵਾਲਾ ਬੰਦਾ, ਜਰੂਰ ਬਈ ਪਾਤੜਾਂ ਪਹੁੰਚੋ ਯਾਰ, ਇਹਨਾਂ ਦੇ ਨਾਲ ਖੜੋ। ਅੱਜ ਦੋ ਲਾਸ਼ਾਂ ਇੱਕ ਪਿੰਡ ਦੀਆਂ ਦੋਨੇ ਦੋਸਤਾਂ ਨੇ ਸੜਕ ਤੇ ਰੱਖੀ ਬੈਠੇ ਨੇ ਵਿਚਾਰੇ। ਇਹ ਕਹਿੰਦੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਰਾ ਪਿੰਡ ਨਾਲ ਹੈ ਤੇ ਧਰਨੇ ਦੇ ਵਿੱਚ ਕਾਫੀ ਇਕੱਠ ਹੈ। ਤੇ ਅੱਛਾ, ਦਿਨ ਰਾਤ ਦਾ ਪੱਕਾ ਹੀ ਰਹੂਗਾ ਧਰਨਾ
ਪੱਕਾ ਹੀ ਧਰਨਾ ਸੀ ਬਾਈ, ਸਾਰਾ ਪ੍ਰਬੰਧ ਕਰ ਲਿਆ ਉਰੇ, ਰੋਟੀ ਪਾਣੀ ਦਾ, ਟੈਂਟ ਟੁੰਟ ਲਾਤਾ।
ਕੋਈ ਕਮੇਟੀ ਬਣਾਈ ਹੈ, ਫੈਸਲਾ ਕੌਣ ਕਰੂ ਤੁਹਾਡਾ?
ਬਾਈ ਜੀ, ਫੈਸਲਾ ਅਸੀਂ ਕਮੇਟੀ ਮਤਲਬ, ਹਾਂ, ਬਣਾਈ ਹੈ ਜੀ ਕਮੇਟੀ, ਫੈਸਲਾ ਉਹੀ ਕਰਨਗੇ ਜੀ। ਹਾਂਜੀ।
ਕਾਮਰੇਡ ਨੇ ਜੀ ਸਾਡੇ ਪਿੰਡ ਦੇ।
ਕਾਮਰੇਡ।
ਸਾਰੇ ਚਾਰ ਕਮੇਟੀ ਬਣਾਈ, ਚਾਰ।
ਚਲੋ, ਇਹ ਤਾਂ ਸਾਂਝਾ ਕੰਮ ਹੈ, ਜੇ ਕਾਮਰੇਡ ਜੇ ਸਿੱਖ ਆ ਵੀ ਇਹ ਤਾਂ।
ਹਾਂ, ਇਹ ਤਾਂ ਸਾਂਝਾ ਕੰਮ ਆ ਜੀ।
ਪਿੰਡ ਸਾਡਾ ਸਾਰੇ ਹੀ ਕਾਮਰੇਡਾਂ ਦਾ ਹੈ। ਉਹਨਾਂ ਦੀ ਕਮੇਟੀ ਬਣੀ ਹੋਈ ਆ, ਉਹੀ ਨਿਬੇੜਨਗੇ ਬਸ। ਉਹ ਜਥੇਬੰਦੀ।
ਬਹੁਤ ਮਾੜੀ ਗੱਲ ਕਰੀ ਯਾਰ ਉਹਨਾਂ ਨੇ, ਹਨਾ?
ਬਹੁਤ ਜ਼ਿਆਦਾ ਮੰਦਭਾਗੀ ਘਟਨਾ ਬਾਈ, ਦੂਤੇ ਤਾਂ ਹੋਊਗੀ ਵੀ ਕੀ। ਸਾਡੇ
ਬਈ ਬੰਦਾ ਮਰਨਾ ਸੌਖਾ ਨਹੀਂ, ਜਦੋਂ ਬੰਦੇ ਦੇ ਜਮਾਂ ਚਾਰੇ ਸਾਰੇ ਰਾਹ ਬੰਦ ਹੋ ਜਾਂਦੇ ਆ, ਫੇਰ ਬੰਦਾ ਸੋਚਦਾ ਹੈ।
ਕਣਕ ਵੇਚ ਕੇ ਬਾਈ ਜੀ ਉਹਨਾਂ ਨੇ ਸਲਫਾਸ ਲਿਆਤੀ ਆ। ਜੇ ਉਹਨਾਂ ਲਵੇ ਪੈਸੇ 65,000 ਚੋਰੀ ਕਰਿਆ ਹੋਇਆ ਹੁੰਦਾ ਤਾਂ ਉਹ ਕਣਕ ਕਾਹਤੋਂ ਵੇਚਦੇ? ਕਣਕ ਕਾਹਤੋਂ ਵੇਚ ਕੇ ਆਉਂਦੇ ਜੇ ਉਹਨਾਂ ਲਵੇ ਪੈਸੇ ਹੁੰਦੇ? ਬਹੁਤ ਮਾੜੀ ਮਤਲਬ।
ਤੁਹਾਡੇ ਪਿੰਡ ਦਾ ਨਾਂ ਕੀ ਆ?
ਨਿਆਲ ਪਿੰਡ ਆ ਬਾਈ ਜੀ ਆਪਣਾ, ਪਾਤੜਾਂ ਦੇ ਬਿਲਕੁਲ ਨਾਲ। ਹਾਂ, ਪਾਤੜਾਂ।
ਇਹ ਜਿਹੜਾ ਧਰਨਾ ਲਾਇਆ ਆਪਾਂ ਕਿਹੜੇ?
ਇਹ ਆਪਣਾ ਨਿਆਲ ਚੌਂਕ 'ਚ ਹੀ ਲਾਇਆ, ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਹਾਂ, ਆਪਣਾ ਪਿੰਡ ਉੱਪਰ ਹੀ ਆ, ਰੋਡ ਦੇ ਉੱਪਰ ਹੀ।
ਲੈ ਵੀ ਪਾਤੜਾਂ ਦੇ ਆਸੇ-ਪਾਸੇ ਵਾਲੇ ਮੇਰਾ ਵੀਰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਰੂਰ ਪਹੁੰਚੋ, ਕੰਮ ਧੰਦੇ ਹੁੰਦੇ ਰਹਿਣੇ ਆ ਜੇ ਇਨਸਾਫ ਲੈਣਾ, ਨਹੀਂ ਤਾਂ ਦੁਨੀਆ ਦੇ ਟਰੱਕ ਵੀ ਚਲਾਉਣੇ ਲੋਕਾਂ ਨੇ, ਡਰਾਈਵਰੀ ਵੀ ਕਰਨੀ ਆ, ਦਿਹਾੜੀਆਂ ਵੀ ਕਰਨੀਆਂ, ਤਕੜਿਆਂ ਦੇ ਵੀ ਕਰਨੀਆਂ, ਮਾੜਿਆਂ ਦੇ ਵੀ, ਤੇ ਨਹੀਂ ਤਾਂ ਫਿਰ ਇਹੋ ਜਿਹਾ ਕੁਝ ਹੁੰਦਾ ਰਹੂਗਾ। ਅਗਲਾ ਜਿਹੜੇ ਵੱਡੇ ਤਕੜੇ ਲੋਕ ਆ, ਉਹ ਆਈਂ ਕੁੱਟ ਕੇ ਮਾਰ ਦਿਆ ਕਰਨਗੇ ਜਾਂ ਮਰਨ ਲਈ ਮਜਬੂਰ ਕਰ ਦਿਆ ਕਰਨਗੇ, ਹਨਾ? ਤੇ ਮੇਰਾ ਵੀਰ, ਜਿੰਨੇ ਵੀ ਤੁਸੀਂ ਪੰਜਾਬੀ ਬੰਦੇ ਵੀਡੀਓ ਦੇਖ ਰਹੇ, ਸ਼ੇਅਰ ਅੱਗੇ ਦੀ ਅੱਗੇ ਜ਼ਰੂਰ ਕਰੋ, ਤਾਂ ਕਰਕੇ ਇਹ ਪਰਿਵਾਰ ਨੂੰ, ਬੱਚੇ ਆ ਵਿਚਾਰੇ ਦੇ ਮਾਂ ਵੀ ਹੈ ਨਹੀਂ ਕਿ ਇਕੱਲਾ ਪਿਓ ਹੀ ਸੀਗਾ, ਇਹਨਾਂ ਨੂੰ ਇਨਸਾਫ ਮਿਲ ਸਕੇ। ਧੰਨਵਾਦ ਜੀ।